ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਮਨੀ ਚੋਣਾਂ ਦੇ ਸੰਬੰਧੀ ਤੁਹਾਨੂੰ ਇੱਕ ਵੱਡੀ ਅਪਡੇਟ ਦੇ ਦਈਏ, ਵੱਡੀ ਖਬਰ ਸੁਣਾ ਦਈਏ। ਪੰਜਾਬ ਵਿੱਚ ਭਾਜਪਾ ਨੇ ਵਿੱਢੀ ਜਿਮਨੀ ਚੋਣਾਂ ਦੀ ਚੋਣਾਂ ਦੀ ਤਿਆਰੀ। ਤੁਹਾਨੂੰ ਦੱਸਦੇ ਹਾਂ ਕਿ ਭਾਜਪਾ ਵੱਲੋਂ ਜਿਹੜੇ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਉਹਨਾਂ ਤੇ ਆਪਣੇ ਉਮੀਦਵਾਰ ਕਿਹੜੇ-ਕਿਹੜੇ ਖੜੇ ਕੀਤੇ ਨੇ, ਕਿਹੜੇ-ਕਿਹੜੇ ਦਾ ਐਲਾਨ ਕੀਤਾ ਗਾ, ਤੁਹਾਨੂੰ ਕੱਲੇ-ਕੱਲੇ ਦਾ ਦੱਸਦੇ ਹਾਂ। ਅਵਿਨਾਸ਼ ਰਾਏ ਖੰਨਾ ਨੂੰ ਜਿਹੜਾ ਗਿੱਦੜਬਾਹਾ ਤੋਂ ਉਮੀਦਵਾਰ ਜਿਹੜਾ ਥਾਪਿਆ ਗਿਆ ਗਾ। ਦੂਸਰੇ ਪਾਸੇ ਸ਼ਵੇਤ ਮਲਕ ਨੂੰ ਚੱਬੇਵਾਲ ਤੋਂ ਤੇ ਅਸ਼ਵਨੀ ਸ਼ਰਮਾ ਨੂੰ ਡੇਰਾ ਬਾਬਾ ਨਾਨਕ ਤੋਂ ਤੇ ਮਨੋਰੰਜਨ ਕਾਲੀਆ ਨੂੰ ਜਿਹੜਾ ਬਰਨਾਲੇ ਦਾ ਇੰਚਾਰਜ ਲਾਇਆ ਗਿਆ ਗਾ। ਇਹ ਭਾਜਪਾ ਵੱਲੋਂ ਅੱਜ ਵੱਡਾ ਐਲਾਨ ਕਰ ਦਿੱਤਾ ਗਾ ਕਿ ਪੰਜਾਬ ਦੇ ਵਿੱਚ ਭਾਜਪਾ ਹੁਣ ਇਹਨਾਂ ਤਿੰਨਾਂ ਸੀਟਾਂ ਤੇ ਜਿਹੜੀ ਚੋਣ ਲੜੇਗੀ, ਆਪਣੇ ਉਮੀਦਵਾਰਾਂ ਨੂੰ ਜਿਹੜਾ ਉਹਨਾਂ ਨੇ ਖੜਾ ਕਰ ਦਿੱਤਾ ਗਾ। ਹੁਣ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਅੰਦਰ ਜਿਹੜਾ ਭਾਜਪਾ ਦਾ ਪਹਿਲਾਂ ਵੀ ਕਿੰਨਾ ਜਿਹੜਾ ਐਮਪੀ ਨੂੰ ਲੈ ਕੇ ਜਿਹੜਾ ਵਿਰੋਧ ਹੋਇਆ ਸੀ, ਥਾਂ ਥਾਂ ਤੇ ਹੰਸਰਾਜ ਨੂੰ ਅਤੇ ਹੋਰ ਨੂੰ ਜਿਹੜਾ ਕਿਸਾਨਾਂ ਵੱਲੋਂ ਘੇਰ ਕੇ ਸਵਾਲ ਪੁੱਛੇ ਜਾ ਰਹੇ ਸੀ ਕਿ ਦਿੱਲੀ ਦੇ ਵਿੱਚ ਸੱਤ ਸੌ ਕਿਸਾਨਾਂ ਨੂੰ ਜਿਹੜਾ ਸ਼ਹੀਦ ਕੀਤਾ ਗਿਆ ਤੇ ਉਦੋਂ ਤੁਸੀਂ ਕਿਉਂ ਨਾ ਬੋਲੇ। ਤੇ ਹੁਣ ਫੇਰ ਜਿਹੜਾ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਬੈਠੇ ਨੇ ਤੇ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਜਿਹੜਾ ਜਾਰੀ ਆ, ਪੁਲਿਸ ਵੱਲੋਂ ਕਿਸਾਨਾਂ ਨੂੰ ਜਿਹੜਾ ਗੋਲੀਆਂ ਮਾਰ ਕੇ ਸ਼ਹੀਦ ਵੀ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਤੇ ਜਿਹੜਾ ਅਨੇਕਾਂ ਕਿਸਾਨਾਂ ਜਿਹੜੇ ਜ਼ਖਮੀ ਹੋਏ ਨੇ ਅਤੇ ਅਨੇਕਾਂ ਦੀ ਜਿਹੜੀ ਮੌਤ ਹੋ ਚੁੱਕੀ ਆ ਅਤੇ ਕਿਸਾਨਾਂ ਦੇ ਜਿਹੜੇ ਵਾਹਨ ਨੇ, ਟਰੈਕਟਰ, ਟਰਾਲੀਆਂ, ਤੇ ਉਹਨਾਂ ਨੂੰ ਵੀ ਜਿਹੜਾ ਪੁਲਿਸ ਵੱਲੋਂ ਜਿਹੜਾ ਭੰਨ ਦਿੱਤਾ ਗਾ ਤੇ ਸੜਕਾਂ ਦੇ ਵਿੱਚ ਲੋਹੇ ਦੀਆਂ ਰਾਡਾਂ, ਕੰਧਾਂ ਜਿਹੜੀਆਂ ਉਸਾਰ ਦਿੱਤੀਆਂ ਨੇ, ਜਿਵੇਂ ਇੱਕ ਦੂਜੇ ਦੇਸ਼ ਦੇ ਨਾਲ ਕੋਈ ਜੰਗ ਹੁੰਦੀ ਆ। ਪੰਜਾਬ ਦਾ ਅੰਨਦਾਤਾ ਜਿਹੜਾ ਕਿ ਅੱਜ ਸੜਕਾਂ ਤੇ ਰੁਲ ਰਿਹਾ ਗਾ, ਉਹ ਕਿਹਦੀ ਗਲਤੀ ਆ? ਉਹ ਭਾਜਪਾ ਦੀ। ਭਾਜਪਾ ਜਿੱਥੇ ਸਿੱਖਾਂ ਦੀ ਦੁਸ਼ਮਣ ਆ, ਉੱਥੇ ਕਿਸਾਨਾਂ ਦੀ ਵੀ ਦੁਸ਼ਮਣ ਆ, ਕਿਉਂਕਿ ਭਾਜਪਾ ਨਹੀਂ ਚਾਹੁੰਦੀ ਕਿ ਪੰਜਾਬ ਤਰੱਕੀ ਵੱਲ ਵਧੇ। ਪੰਜਾਬ ਦੇ ਉੱਤੇ ਹਰ ਇੱਕ ਦੀ ਅੱਖ ਆ ਕਿ ਪੰਜਾਬ ਨੂੰ ਜਿਹੜਾ ਅਸੀਂ ਦੁਬਾਰਾ ਉੱਠਣ ਨਾ ਦਈਏ। ਇਸ ਕਰਕੇ ਜਿਹੜਾ ਆ ਇਹਨਾਂ ਨੇ, ਚਲੋ ਹਰ ਇੱਕ ਦਾ ਅਧਿਕਾਰ ਆ ਚੋਣ ਲੜਨ ਦਾ, ਹੁਣ ਚੋਣਾਂ ਦਾ ਜਿਹੜਾ ਇਹਨਾਂ ਨੇ ਬਿਗਲ ਵਜਾ ਦਿੱਤਾ। ਤੇ ਉਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਵੱਲੋਂ ਵੀ ਜਿਹੜਾ ਚੋਣ ਦਾ ਐਲਾਨ ਕੀਤਾ ਗਿਆ ਗਾ।
ਜਿਸ ਤਰ੍ਹਾਂ ਗਿੱਦੜਬਾਹੇ ਤੋਂ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ, ਡੇਰਾ ਬਾਬਾ ਨਾਨਕ ਤੋਂ ਦਲਜੀਤ ਕਲਸੀ ਤੇ ਬਰਨਾਲੇ ਤੋਂ ਕੁਲਵੰਤ ਸਿੰਘ ਰੌਕੇ ਉਹ ਚੋਣ ਲੜਨਗੇ ਤੇ ਹੋਰ ਵੀ ਪਾਰਟੀਆਂ ਨੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰ ਦੇਣਾਗਾ। ਤੇ ਇਸ ਨੂੰ ਲੈ ਕੇ ਜਿਹੜਾ ਭਾਜਪਾ ਨੇ ਵੱਡਾ ਐਲਾਨ ਕੀਤਾ। ਹੁਣ ਵੇਖਦੇ ਆ ਕਿ ਜਿਮਨੀ ਚੋਣਾਂ ਦੇ ਵਿੱਚ ਭਾਜਪਾ ਨੂੰ ਕਿੰਨੀ ਕੁ ਵੋਟ ਮਿਲਦੀ ਆ ਜਾਂ ਫਿਰ ਪਹਿਲਾਂ ਵਾਂਗੂ ਜਿਹੜਾ ਆਪਾਂ ਇਹ ਕਹਿ ਲਈਏ ਕਿ ਨਿਰਾਸ਼ਾ ਪੱਲੇ ਪਊਗੀ। ਪਰ ਇੱਕ ਗੱਲ ਵੇਖਣ ਨੂੰ ਮਿਲੀ ਸੀ ਕਿ ਜਿੱਥੇ ਭਾਜਪਾ ਵੱਲੋਂ ਇੰਨਾ ਕਿਸਾਨਾਂ ਦਾ ਨੁਕਸਾਨ ਕੀਤਾ ਗਿਆ, ਵਪਾਰੀਆਂ ਦਾ ਕੀਤਾ ਗਿਆ, ਪੰਜਾਬ ਦਾ ਨੁਕਸਾਨ ਕੀਤਾ ਗਿਆ, ਪਰ ਫਿਰ ਵੀ ਜਿਹੜੀ ਸੌ ਸਾਲ ਦੀ ਪਾਰਟੀ ਅਕਾਲੀ ਦਲ, ਉਹ ਤੋਂ ਜਿਹੜੀਆਂ ਕੁਝ ਪਰਸੈਂਟ ਨੇ ਜਿਹੜੀਆਂ ਵੋਟਾਂ ਨੇ ਉਹ ਵੱਧ ਪਈਆਂ ਨੇ। ਪਰਸੈਂਟ ਜਿਹੜੀ ਭਾਜਪਾ ਦੀ ਵਧੀ ਆ ਤੇ ਅਕਾਲੀ ਦਲ ਦੀ ਘਟੀ ਆ। ਤੇ ਇਸ ਨੂੰ ਲੈ ਕੇ ਜਿਹੜਾ ਹੁਣ ਇਹ ਹੋ ਰਿਹਾ ਗਾ ਕਿ ਕਿਤੇ ਨਾ ਕਿਤੇ ਭਾਜਪਾ ਜਿਹੜੀ ਇਹ ਪੰਜਾਬ ਦੇ ਵਿੱਚ ਜਿਹੜਾ ਉਮੀਦਵਾਰ ਖੜ੍ਹੇ ਕੀਤੇ ਨੇ, ਇਹਨਾਂ ਦੇ ਵਿੱਚ ਭਾਜਪਾ ਕਦੇ ਨਾ ਕਦੇ ਬਾਜੀ ਜੇ ਮਾਰ ਜਾਂਦੀ ਆ ਤਾਂ ਇਹ ਸਮਝ ਲਓ ਕਿ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਨੇ ਜਿਹੜੀਆਂ ਉਹ ਭਾਜਪਾ ਨੂੰ ਜਿਹੜੀਆਂ ਜਿੱਤਣੀਆਂ ਸੌਖੀਆਂ ਹੋ ਜਾਣਗੀਆਂ। ਪਰ ਇੱਥੇ ਪਤਾ ਨਹੀਂ ਕਿਉਂ ਪੰਜਾਬ ਦੇ ਜਿਹੜੇ ਪੰਜਾਬ ਦੇ ਉੱਤੇ ਜ਼ੁਲਮ ਕੀਤਾ ਜਾ ਰਿਹਾ ਭਾਜਪਾ ਵੱਲੋਂ, ਕੋਈ ਜਿਹੜਾ ਸਹਾਇਤਾ ਨਹੀਂ ਦਿੱਤੀ ਜਾ ਰਹੀ ਮੰਤ ਪ੍ਰਧਾਨ ਮੰਤਰੀ ਵੱਲੋਂ ਪੰਜਾਬ ਵਾਸੀਆਂ ਨੂੰ, ਤੇ ਵਿਤਕਰਾ ਜਿਹੜਾ ਕੀਤਾ ਜਾ ਰਿਹਾ ਹੈਗਾ ਮਤਰੇਈ ਮਾਂ ਵਾਲਾ। ਤੇ ਪਰ ਫਿਰ ਵੀ ਜਿਹੜਾ ਕਿ ਪੰਜਾਬ ਦੇ ਲੋਕ ਨੇ ਉਹ ਪਤਾ ਨਹੀਂ ਕਿਹੜੇ ਲੋਕ ਨੇ ਜਿਹੜੇ ਕਿ ਭਾਜਪਾ ਨੂੰ ਦੁਬਾਰੇ ਜਿਹੜਾ ਇੰਨਾ ਕੁਛ ਹੋਣ ਦੇ ਬਾਵਜੂਦ ਵੀ, ਕਿਸਾਨਾਂ ਦੀਆਂ ਸ਼ਹਾਦਤਾਂ ਹੋਣ ਦੇ ਬਾਵਜੂਦ, ਦਿੱਲੀ ਰੋਕੇ ਜਾਣ ਤੋਂ ਬਾਅਦ, ਅਨੇਕਾਂ ਕਿਸਾਨਾਂ ਦੀਆਂ ਮੌਤਾਂ ਹੋਣ ਜਾਣ ਤੋਂ ਬਾਅਦ ਤੇ ਫਿਰ ਵੀ ਜਿਹੜਾ ਭਾਜਪਾ ਨੂੰ ਵੋਟ ਪਈ ਆ ਤੇ ਜਾਣੀ ਕਿ ਅਕਾਲੀ ਦਲ ਦੇ ਨਾਲੋਂ ਜ਼ਿਆਦਾ ਪਈ ਆ। ਅਕਾਲੀ ਦਲ ਚੌਥੇ ਨੰਬਰ 'ਤੇ ਰਿਹਾ, ਪੰਜਵੇਂ ਨੰਬਰ 'ਤੇ ਸੌਰੀ। ਤੇ ਇਸ ਕਰਕੇ ਜਿਹੜਾ ਹੁਣ ਜਿਹੜਾ ਜਿਮਨੀ ਚੋਣਾਂ ਦੇ ਵਿੱਚ ਪਤਾ ਲੱਗ ਜੂਗਾ ਕਿ ਪੰਜਾਬ ਦੇ ਲੋਕ ਕੀ ਭਾਜਪਾ ਨੂੰ ਚਾਹੁੰਦੇ ਨੇ ਜਾਂ ਫਿਰ ਦੂਜੀਆਂ ਰਵਾਇਤੀਆਂ ਪਾਰਟੀਆਂ ਤੋਂ ਫਿਰ ਜਿਹੜਾ ਮਨ ਅੱਕ ਚੁੱਕਿਆ ਹੈਗਾ ਲੋਕਾਂ ਦਾ, ਜਾਂ ਫਿਰ ਐਤਕੀ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਲੋਕ ਜਿਤਾਉਣਗੇ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਡੇਰਾ ਬਾਬਾ ਨਾਨਕ ਮਾਫ ਕਰਨਾ, ਖਡੂਰ ਸਾਹਿਬ ਵਾਸੀਆਂ ਨੇ ਜਿਹੜਾ ਕਿ ਵੱਡੀ ਪੱਧਰ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਤੇ ਦੂਜੇ ਪਾਸੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ। ਕੌਮ ਨੇ ਇਹ ਕਹਿ ਦਈਏ ਇੱਕ ਲਾਂਭਾ ਲਾ ਦਿੱਤਾ ਆਪਣੇ ਸਿਰੋਂ ਤੇ ਦੋ ਜਿਹੜਾ ਸਿੱਖ ਨੌਜਵਾਨਾਂ ਨੂੰ ਜਿਹੜਾ ਜਿਤਾਇਆ ਗਾ। ਇਸ ਡਰ ਕਰਕੇ ਹੀ ਜਿਹੜਾ ਭਗਵੰਤ ਮਾਨ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਛੱਡਣ ਨੂੰ ਤਿਆਰ ਨਹੀਂ। ਉਹਨਾਂ ਤੇ ਐਨ ਐਸ ਏ ਲੱਗੀ ਆ ਜਿਹੜੀ, ਉਹ ਵੀ ਜਿਹੜੀ ਬਰਕਰਾਰ ਰੱਖੀ ਆ। ਬੇਸ਼ੱਕ ਹੁਣ ਕੋਰਟ ਨੇ ਦੁਬਾਰਾ ਫੇਰ ਜਿਹੜੀ ਅਗਲੀ ਸੁਣਵਾਈ ਆ ਹੁਣ ਇੱਕੀ ਅਕਤੂਬਰ ਤੇ ਪਾ ਦਿੱਤੀ ਆ, ਪਰ ਪਤਾ ਨਹੀਂ ਕੋਰਟ ਕਿਉਂ ਬਾਰ-ਬਾਰ ਜਿਹੜਾ ਇਸ ਤਰ੍ਹਾਂ ਕਰ ਰਹੀ ਆ। ਤੇ ਮੈਨੂੰ ਲੱਗਦਾ ਕਿ ਜਿਹੜੀਆਂ ਜਿਮਨੀ ਚੋਣਾਂ ਲੰਘਾ ਕੇ ਜਿਹੜਾ ਹੋ ਸਕਦਾ ਕਿ ਕੋਰਟ ਕੋਈ ਫੈਸਲਾ ਲਵੇ, ਮੈਨੂੰ ਨਹੀਂ ਲੱਗਦਾ ਕਿ ਉਦੋਂ ਪਹਿਲਾਂ ਕੋਈ ਫੈਸਲਾ ਲਵੇਗੀ, ਕਿਉਂਕਿ ਇੱਕ ਗੱਲ ਤਾਂ ਸਾਫ਼ ਆ, ਜੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਬਾਹਰ ਆਉਂਦੇ ਨੇ ਤਾਂ ਇਹ ਸਮਝ ਲਓ ਕਿ ਪੰਜਾਬ ਦਾ ਮਾਹੌਲ ਬਦਲ ਜਾਊਗਾ ਤੇ ਇਹਨਾਂ ਜਿਹੜੀਆਂ ਸੀਟਾਂ ਨੇ, ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ, ਇਹਨਾਂ ਉੱਤੇ ਵੀ ਜਿਹੜਾ ਲੋਕ ਅੰਮ੍ਰਿਤਪਾਲ ਦੇ ਸਾਥੀ ਨੂੰ ਵੱਡੀ ਜਿੱਤ ਪ੍ਰਾਪਤ ਕਰਨਗੇ। ਸੂਤਰਾਂ ਤੋਂ, ਹਵਾਲਿਆਂ ਤੋਂ ਵੱਡੀ ਖਬਰ ਹੈ ਇਹ। ਜੇਕਰ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਉਹਦੇ ਸਾਥੀਆਂ ਨੂੰ ਸੱਦਿਆ ਜਾਂਦਾ ਗਾ ਤਾਂ ਸਿੱਧਾ ਸਿੱਧਾ ਇਹ ਕਹਿ ਲਓ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਜਿਹੜੇ ਜਿਮਨੀ ਚੋਣਾਂ ਦੇ ਵਿੱਚ ਖੜ੍ਹੇ ਨੇ ਤਾਂ ਉਹ ਲਗਭਗ ਜਿੱਤਣਗੇ। ਤਾਂ ਇਹ ਸਮਝ ਲਓ ਕਿ ਦੋ ਹਜ਼ਾਰ ਸਤਾਈ ਵਾਲੀਆਂ ਜਿਹੜੀਆਂ ਚੋਣਾਂ ਨੇ ਉਹ ਸਾਫ਼ ਹੋ ਜੂਗਾ ਕਿ ਲੋਕ ਸਿੱਖ ਕੌਮ ਨੂੰ ਵੋਟ ਜਿਹੜਾ ਸਿੱਖ ਨੁਮਾਇੰਦਿਆਂ ਨੂੰ, ਜਿਹੜੇ ਨਵੇਂ ਚਿਹਰੇ ਨੇ, ਜਿਹੜੇ ਕਿ ਸਰਕਾਰ ਧੱਕਾ ਕਰ ਰਹੀ ਆ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਨਾ ਕਿ ਲੋਕ ਬਦਲਾਅ ਨੂੰ ਪਸੰਦ ਕਰਦੇ, ਨਾ ਅਕਾਲੀ ਦਲ ਤੇ ਨਾ ਭਾਜਪਾ ਤੇ ਨਾ ਹੀ ਅਕਾਲੀਆਂ ਨੂੰ, ਨਾ ਹੀ ਕਾਂਗਰਸ ਨੂੰ। ਇਸ ਕਰਕੇ ਜਿਹੜਾ ਇਹ ਵੱਡਾ ਜਿਹੜਾ ਫੇਲੀਅਰ ਆਪਾਂ ਕਹਿ ਦਈਏ ਕਿ ਜਿਹੜਾ ਭਗਵੰਤ ਮਾਨ ਦਾ ਇਹੀ ਆ ਕਿ ਜਿਹੜਾ ਬਾਰ-ਬਾਰ ਜਿਹੜਾ ਅੱਗੇ ਤਰੀਕਾਂ ਪੈ ਰਹੀਆਂ ਨੇ ਤੇ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਉੱਥੇ ਬੰਦੀ ਸਿੰਘਾਂ ਨੂੰ, ਤਾਂ ਕਿ ਉਹ ਆਪਣੇ ਡਰ ਦੇ ਮਾਰੇ ਆਪਣੇ ਘਰੇ ਬੈਠ ਜਾਣ। ਪਰ ਇੱਕ ਗੱਲ ਸਾਫ਼ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਜਿਹੜੀ ਪੰਜਾਬ ਦੀ ਸਥਿਤੀ ਆ ਉਹ ਬਦਲ ਜਾਵੇਗੀ, ਚਾਹੇ ਉਹ ਰਾਜਨੀਤਿਕ ਨੂੰ ਲੈ ਕੇ ਹੋਵੇ, ਚਾਹੇ ਉਹ ਧਾਰਮਿਕ ਜਥੇਬੰਦੀਆਂ ਨੂੰ ਲੈ ਕੇ ਹੋਵੇ, ਚਾਹੇ ਉਹ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨੂੰ ਲੈ ਕੇ ਹੋਵੇ। ਤੇ ਇਸ ਲਈ ਜਿਹੜਾ ਸਰਕਾਰ ਆ ਉਸ 'ਤੇ ਬਾਰ-ਬਾਰ ਜਿਹੜਾ ਭਵਾ ਆਪਣਾ ਅੰਮ੍ਰਿਤਪਾਲ ਸਿੰਘ ਨੂੰ ਛੱਡਣਾ ਨਹੀਂ ਚਾਹੁੰਦੀ। ਤੇ ਹੁਣ ਵੇਖਦੇ ਹਾਂ ਕਿ ਪੰਜਾਬੀ ਪੰਜਾਬ ਵਾਲੇ ਲੋਕ ਭਾਜਪਾ ਨੂੰ ਕਿੰਨਾ ਕੁ ਹੰਗਾਰਾ ਦਿੰਦੇ ਆ, ਕੀ ਕੀ ਵੋਟਾਂ ਜਿਹੜੀਆਂ ਨੇ ਭਾਜਪਾ ਦੇ ਆਗੂ ਨੂੰ ਪਾ ਕੇ ਜਿਹੜਾ ਇੱਕ ਇਹ ਦੱਸਦੇ ਆ ਕਿ ਸਿੱਖਾਂ 'ਤੇ ਤੁਸੀਂ ਜਿੰਨਾ ਮਰਜ਼ੀ ਜ਼ੁਲਮ ਕਰ ਲਓ, ਕਿਸਾਨਾਂ 'ਤੇ ਜਿੰਨਾ ਮਰਜ਼ੀ ਜ਼ੁਲਮ ਕਰ ਲਓ, ਪੰਜਾਬ 'ਤੇ ਜਿੰਨਾ ਮਰਜ਼ੀ ਜ਼ੁਲਮ ਕਰ ਲਓ, ਪਰ ਜਿਹੜੇ ਪੰਜਾਬ ਦੇ ਉਹ ਲੋਕ ਵੀ ਹਨ ਜਿਹੜੇ ਕਿ ਤੁਹਾਨੂੰ ਵੋਟਾਂ ਪਾਉਂਦੇ ਨੇ।
ਜਿਹੜੇ ਕਿ ਤੁਹਾਡੀ ਸਪੋਰਟ ਕਰਦੇ ਨੇ, ਜਿਹੜੇ ਕਿ ਲੋਕ ਕਿਸਾਨਾਂ ਤੋਂ ਵੀ ਜਿਹੜੇ ਆਪਾਂ ਇਹ ਕਹਿ ਲਈਏ ਕਿ ਆਕੀ ਹੋਏ ਨੇ, ਪੰਜਾਬ ਤੋਂ ਵੀ ਆਕੀ ਹੋਏ ਪਏ ਨੇ। ਇਸ ਕਰਕੇ ਜਿਹੜੀ ਵੀਡੀਓ ਆ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਤੁਹਾਨੂੰ ਕੀ ਲੱਗਦਾ ਕਿ ਭਾਜਪਾ ਬਾਜੀ ਮਾਰੇਗੀ, ਆਮ ਆਦਮੀ ਪਾਰਟੀ ਮਾਰੇਗੀ ਜਾਂ ਭਾਈ ਅੰਮ੍ਰਿਤਪਾਲ ਸਿੰਘ ਅਕਾਲੀ ਜਾਂ ਕਾਂਗਰਸੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਥਿਤੀ ਕਿੱਧਰ ਨੂੰ ਜਾ ਰਹੀ ਆ ਤੇ ਆਉਣ ਵਾਲਾ ਵਕਤ ਬੇਸ਼ੱਕ ਸਾਰਾ ਕੁਝ ਕਲੀਅਰ ਕਰ ਦੇਵੇਗਾ। ਤੇ ਉਦੋਂ ਤੱਕ ਮੈਨੂੰ ਦਿਓ ਤੁਸੀਂ ਇਜਾਜ਼ਤ। ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।